ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸਾਡੇ ਗੁਰੂ ਸਾਹਿਬਾਨ ਸਾਨੂੰ ਬਹੁਤ ਪਹਿਲਾਂ ਇਹ ਚੀਜ਼ਾਂ ਦੱਸ ਗਏ ਸੀਗੇ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਸਾਇੰਸ ਦਾ ਯੁੱਗ ਆ, ਸਾਇੰਸ ਨੇ ਬੜੀ ਤਰੱਕੀ ਕੀਤੀ ਆ। ਜਦੋਂ ਗੁਰੂ ਨਾਨਕ ਦੇਵ ਜੀ ਹੋਣੀ ਸੀ, ਉਹਨਾਂ ਨੇ ਕਿਹੜੀ ਸਾਇੰਸ ਦਾ ਸਹਾਰਾ ਲਿਆ ਸੀ ਜਾਂ ਕਿਹੜੀ ਸਾਇੰਸ ਸੀ ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਗਿਆਨ ਦਿੱਤਾ ਕਿ ਉਹਨਾਂ ਨੇ ਸਾਨੂੰ ਖੰਡਾਂ ਬ੍ਰਹਿਮੰਡਾਂ ਦੇ ਬਾਰੇ ਦੱਸਿਆ, ਉਹਨਾਂ ਨੇ ਸਾਨੂੰ ਧਰਤੀਆਂ ਦੇ ਬਾਰੇ ਦੱਸਿਆ, ਉਹਨਾਂ ਨੇ ਸਾਨੂੰ ਸੂਰਜਾਂ ਦੇ ਬਾਰੇ ਦੱਸਿਆ। ਇੱਥੋਂ ਤੱਕ ਗੁਰਬਾਣੀ ਦੇ ਵਿੱਚ ਇਹ ਕਿਹਾ ਗਿਆ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਆ ਜਿਹੜੀ ਪਿੱਛੇ ਵੀਡੀਓ ਚੱਲਦੀ ਆ, ਇਸ ਵੀਡੀਓ ਦੇ ਵਿੱਚ ਜਿਹੜਾ ਇਨਸਾਨ ਆ, ਇਹ ਇਹੀ ਦੱਸਣ ਲੱਗਿਆ ਹੋਇਆ ਕਿ ਜੋ ਵੀ ਕੁਛ ਬਾਹਰ ਬ੍ਰਹਿਮੰਡ ਦੇ ਵਿੱਚ ਆ, ਉਹ ਸਾਰਾ ਕੁਛ ਸਾਡੇ ਸਰੀਰ ਦੇ ਅੰਦਰ ਵੀ ਹੁੰਦਾ। ਸੋ ਮਤਲਬ ਕਿ ਸਿਧਾਂਤ ਉਹੀ ਚੱਲ ਰਿਹਾ, ਪਰ ਆਪਾਂ ਨੂੰ ਪਤਾ ਵੀ ਦੁਨੀਆ ਦੇ ਵਿੱਚ ਬਹੁਤ ਸਾਰੇ ਧਰਮ ਨੇ, ਬਹੁਤ ਸਾਰੀਆਂ ਭਾਸ਼ਾਵਾਂ ਨੇ, ਸੋ ਉਸ ਕਰਕੇ ਇਹ ਅਲੱਗ-ਅਲੱਗ ਤਰੀਕੇ ਦੇ ਨਾਲ ਇੱਕ ਹੀ ਗੱਲ ਕਹੀ ਗਈ ਆ ਜੋ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਦੱਸੀ ਆ। ਤੇ ਅੱਜ ਕੱਲ੍ਹ ਜਿਹੜੀ ਸਾਇੰਸ ਆ, ਉਹ ਵੀ ਇਹ ਚੀਜ਼ ਮੰਨਦੀ ਆ ਕਿ ਜੋ ਕੁਛ ਬਾਹਰ ਹੁੰਦਾ ਵਾ, ਬਾਹਰ ਜਿਵੇਂ ਮੰਨ ਲਓ ਸੂਰਜ 'ਤੇ, ਚੰਦਰਮਾ 'ਤੇ, ਕਿਸੇ ਵੀ ਗ੍ਰਹਿ ਦੇ ਉੱਤੇ ਬਾਹਰ ਜੇ ਕੋਈ ਘਟਨਾ ਘਟਦੀ ਆ ਤਾਂ ਉਹਦਾ ਸਿੱਧਾ ਸਿੱਧਾ ਜਿਹੜਾ ਇਫੈਕਟ ਆ, ਉਹ ਇਨਸਾਨੀ ਸਰੀਰ ਦੇ ਉੱਤੇ ਪੈਂਦਾ। ਹੁਣ ਜਿਵੇਂ ਆਪਾਂ ਨੂੰ ਪਤਾ ਵੀ ਸੂਰਜੀ ਤੂਫਾਨ ਉੱਠਿਆ ਹੋਇਆ ਸੂਰਜ ਦੇ ਉੱਤੇ, ਉਹ ਆਪਣੀ ਪੀਕ 'ਤੇ ਆ, ਤੇ ਉਹਦਾ ਕਹਿੰਦੇ ਸਿੱਧਾ ਅਸਰ ਆ ਜਿਹੜਾ ਉਹ ਇਨਸਾਨੀ ਸਰੀਰ 'ਤੇ ਆ, ਸਾਡੇ ਦਿਮਾਗ ਦੇ ਨਾਲ ਵੀ ਉਹਦਾ ਅਸਰ ਪੈਂਦਾ, ਸਾਨੂੰ ਨੀਂਦ ਨਹੀਂ ਆਉਂਦੀ। ਆਪਾਂ ਅਕਸਰ ਹੀ ਉਹਦੇ ਬਾਰੇ ਵੀ ਇੱਕ ਵੀਡੀਓ ਪਾਈ ਸੀਗੀ ਤੇ ਗੱਲ ਕਰਦੇ ਹਾਂ। ਸੋ ਕਹਿਣ ਦਾ ਮਤਲਬ ਕਿ ਇਹ ਗੱਲ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਗੁਰੂ ਸਾਹਿਬਾਨ ਸਾਨੂੰ ਬਹੁਤ ਪਹਿਲਾਂ ਦੱਸ ਗਏ ਸੀ। ਅਸਲ ਦੇ ਵਿੱਚ ਪਾਤਸ਼ਾਹ ਨੇ ਨਾ ਸਾਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਤਾ, ਕਿਉਂਕਿ ਪਾਤਸ਼ਾਹ ਚਾਹੁੰਦੇ ਸੀ ਵੀ ਆਪਾਂ ਸਿੱਧਾ ਪ੍ਰਮਾਤਮਾ ਨਾਲ ਜੁੜੀਏ। ਜਦੋਂ ਆਪਾਂ ਪ੍ਰਮਾਤਮਾ ਨਾਲ ਜੁੜਾਂਗੇ ਤਾਂ ਪ੍ਰਮਾਤਮਾ ਵੱਲੋਂ ਸਾਨੂੰ ਅੰਦਰੋਂ ਗਿਆਨ ਹੋ ਜੂ। ਇਸ ਕਰਕੇ ਉਹਨਾਂ ਨੇ ਸਾਨੂੰ ਹੋਰ ਕੋਈ ਆਲੇ ਦੁਆਲੇ ਦੀ ਕੋਈ ਵਾਧੂ ਘਾਟੂ ਗੱਲ ਨਹੀਂ ਦੱਸੀ, ਕਿਉਂਕਿ ਜਦੋਂ ਆਪਾਂ ਨੂੰ ਸਿੱਧਾ ਪ੍ਰਮਾਤਮਾ ਨਾਲ ਹੀ ਜੋੜਤਾ, ਉਹ ਮੇਨ ਸ਼ਕਤੀ ਨਾਲ, ਉਹ ਮਹਾਸ਼ਕਤੀ ਨਾਲ ਹੀ ਜੋੜਤਾ, ਤਾਂ ਸਾਡੇ ਅੰਦਰ ਆਪਣੇ ਆਪ ਹੀ ਉਹ ਚੀਜ਼ਾਂ ਦਾ ਗਿਆਨ ਪੈਦਾ ਹੋ ਜਾਂਦਾ। ਇਹ ਜਦੋਂ ਅਸੀਂ ਰੱਬ ਦੇ ਰਾਹ 'ਤੇ ਤੁਰਦੇ ਹਾਂ ਨਾ, ਤਾਂ ਜਦੋਂ ਤੁਹਾਡੇ ਅੰਦਰ ਰੱਬੀ ਗੁਣ ਆਉਣੇ ਸ਼ੁਰੂ ਹੁੰਦੇ ਆ, ਤਾਂ ਫਿਰ ਤੁਹਾਡੇ ਅੰਦਰ ਗਿਆਨ ਵੀ ਪੈਦਾ ਹੁੰਦਾ, ਤੁਹਾਡੇ ਅੰਦਰ ਕਲਾ ਵੀ ਜਨਮ ਲੈਂਦੀ ਆ। ਪਤਾ ਨਹੀਂ ਕੀ ਕੁਛ ਤੁਹਾਡੇ ਅੰਦਰ ਪਰਮਾਤਮਾ ਵੱਲੋਂ ਇੱਕ ਤੋਹਫੇ ਦੇ ਵਜੋਂ ਹੀ ਆਪਣੇ ਆਪ ਹੀ ਆ ਜਾਂਦਾ। ਸੋ ਇਸ ਕਰਕੇ ਬਾਕੀ ਚੀਜ਼ਾਂ ਨੂੰ ਛੱਡ ਕੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੀਏ। ਤੁਹਾਨੂੰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਜ਼ਿੰਦਗੀ ਬਹੁਤ ਖੂਬਸੂਰਤ ਆ, ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।